ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਪੰਜਾਬ ਨੂੰ ਤਰੱਕੀ ਤੇ ਲਿਜਾਣ ਵਾਲੀ ਪਾਰਟੀ ਹੈ। ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾਉਂਦੀਆਂ, ਵੋਟਾਂ ਖਾਤਰ। ਅਸੀਂ ਸਾਰਿਆਂ ਨੂੰ ਜੋੜਦੇ ਹਾਂ, ਇਕੱਠੇ ਕਰਦੇ ਹਾਂ। ਸਾਨੂੰ ਪਤਾ ਹੈ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਤਾਂ ਰਹੂਗੀ ਜੇ ਸਾਰੇ ਭਰਾਵਾਂ ਵਾਂਗੂ ਰਹਿਣ। ਆਹ ਸੋਚ ਆਪਣੀ ਸਿੱਖ ਕੌਮ ਦੀ ਹੈ। ਆਪਣੀ ਕੌਮ ਸੈਕੂਲਰ ਸੋਚ ਦੀ ਕੌਮ ਹੈ, ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ। ਆਪਾਂ ਇੱਕ ਵਰਗ ਦੀ ਭਲੇ ਦੀ ਗੱਲ ਨਹੀਂ ਕਰਦੇ, ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ। ਇਸ ਕਰਕੇ ਮੈਂ ਬੇਨਤੀ ਕਰਨਾ, ਐਨ ਕੇ ਸ਼ਰਮਾ ਜੀ ਦੇਖੋ ਜ਼ਮੀਨ ਨਾਲ ਜੁੜੇ ਹੋਏ ਬੰਦਾ ਹੈ, ਸਰਪੰਚੀ ਤੋਂ ਸ਼ੁਰੂ ਹੋਇਆ ਹੈ, ਸਰਕਾਰੀ ਸਕੂਲ ਪੜ੍ਹ ਕੇ ਤੇ ਪੌੜੀਆਂ ਪੌੜੀਆਂ ਚੜ੍ਹ ਕੇ। ਵੱਡੇ ਬਾਦਲ ਸਾਹਿਬ ਸੱਤਰ ਸਾਲ ਅਕਾਲੀ ਦਲ ਸੇਵਾ ਕੀਤੀ। ਵੱਡੇ ਬਾਦਲ ਸਾਹਿਬ ਨੇ ਵੀ ਸਭ ਤੋਂ ਪਹਿਲੇ ਬਾਦਲ ਪਿੰਡ ਦੇ ਸਰਪੰਚ ਬਣੇ, ਉਹਦੇ ਬਾਅਦ ਬਲਾਕ ਸੰਮਤੀ ਦੇ ਇਲੈਕਸ਼ਨ ਲੜੇ, ਫਿਰ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜ ਕੇ ਜਿੱਤੇ, ਚੇਅਰਮੈਨ ਬਣੇ, ਫਿਰ ਐਮਐਲਏ ਬਣੇ, ਐਮਪੀ, ਸਾਰੀਆਂ ਪੌੜੀਆਂ ਚੜ੍ਹੀਆਂ। ਇੱਥੇ ਲੋਕ ਹੈ ਜਿਹੜੇ ਮਿੰਟ ਚ ਸੁੱਤੇ ਜਾਣਾ ਚਾਹੁੰਦੇ ਆ। ਆ ਭਗਵੰਤ ਮਾਨ ਦੇਖ ਹੀ ਲਿਆ, ਸਿੱਧਾ ਮਜ਼ਾਕ ਕਰਦਾ ਕਰਦਾ ਆਪਣੇ ਸਾਰਿਆਂ ਦਾ ਮਜ਼ਾਕ ਕਰਤਾ ਉਹਨੇ। ਉਹ ਵੀ ਕਹਿੰਦਾ ਤੁਹਾਨੂੰ ਹਸਾਉਂਦਾ ਸੀ ਤੇ ਉਹ ਉਹ ਹੱਸ ਰਿਹਾ ਕਿ ਮੈਂ ਕਿਵੇਂ ਲੋਕਾਂ ਦਾ ਬੇਵਕੂਫ ਬਣਾ ਕੇ। ਹੁਣ ਪੰਜਾਬ ਦੀ ਜਨਤਾ ਰੋ ਰਹੀ ਹੈ, ਉਹ ਹੱਸ ਰਿਹਾ ਆਰਾਮ ਨਾਲ ਦਾਰੂ ਪੀ ਕੇ ਰਾਤ ਨੂੰ ਬੈਠਾ ਐਂ ਕਰੇ ਮੈਂ ਮੁੱਖ ਮੰਤਰੀ ਹਾਂ, ਫੜ ਲਓ ਜੋ ਕਰਨਾ ਤੁਸੀਂ ਹੁਣ। ਇਸ ਕਰਕੇ ਆਪਾਂ ਲੀਡਰ ਬਣਨੇ ਇੱਕ ਰਾਤ 'ਚ ਨਹੀਂ ਬਣਦੇ, ਪੰਜਾਹ ਪੰਜਾਹ ਸਾਲ ਲੱਗ ਜਾਂਦੇ ਆ, ਤਜਰਬਾ ਹੁੰਦਾ ਹੈ। ਸਰਕਾਰ ਚਲਾਉਣੀ ਐ ਨਹੀਂ ਹੈ ਕਿਸੇ ਨੂੰ ਗੱਡੀ ਫੜਾ ਦਿਓ ਤੇ ਜਿਹਨੂੰ ਜਿਹਨੂੰ ਬੱਚਾ ਜਿਵੇਂ ਕਿ ਕਾਰ ਫੜ ਕੇ ਚੱਲ ਪਾ, ਐਕਸੀਡੈਂਟ ਹੋਣਾ ਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਤਜਰਬੇ ਦੇਖੋ, ਕਿੰਨੇ ਸਾਲ ਦੇ ਤਜਰਬੇ ਹੈ। ਬਾਦਲ ਸਾਹਿਬ ਸੋਲਾਂ ਸਤਾਰਾਂ ਸਾਲ ਜੇਲ੍ਹ 'ਚ ਰਹੇ, ਕੋਈ ਦਸ ਸਾਲ ਰਹੇ। ਬਾਦਲ ਸਾਹਿਬ ਵੱਡਿਆਂ ਨੂੰ ਐਨਐਸਏ 'ਚ ਰੱਖਿਆ ਗਿਆ ਸੋਲਾਂ ਸਾਲ ਐਨਐਸਏ 'ਚ। ਬਾਦਲ ਸਾਹਿਬ ਨੇ ਨਹੀਂ ਕਿਹਾ, ਭੂੰਦੜ ਸਾਹਿਬ ਨੇ ਨਹੀਂ ਕਿਹਾ, ਬ੍ਰਹਮਪੁਰਾ ਸਾਹਿਬ ਨੇ ਨਹੀਂ ਕਿਹਾ ਕਿ ਸਾਨੂੰ ਛੱਡ ਦਿਓ। ਐਨਐਸਏ 'ਚ ਵੱਡੇ ਬਾਦਲ ਸਾਹਿਬ ਨੂੰ ਕੋਇੰਬਟੂਰ ਜੇਲ੍ਹ 'ਚ ਰੱਖਿਆ ਤਿੰਨ ਸਾਲ, ਜਬਲਪੁਰ ਜੇਲ੍ਹ 'ਚ ਰੱਖਿਆ, ਇੱਥੇ ਅਸਾਮ ਦੀ ਜੇਲ੍ਹ 'ਚ ਰੱਖਿਆ ਦੋ ਦੋ ਸਾਲ। ਉਹ ਉਹਨਾਂ ਨੇ ਐਂ ਨਹੀਂ ਕਿਹਾ। ਮੈਨੂੰ ਯਾਦ ਆ ਜਦੋਂ ਮੇਰੀ ਭੈਣ ਦਾ ਵਿਆਹ ਸੀ, ਸਰਕਾਰ ਕਹਿੰਦੀ ਤੁਸੀਂ ਦਰਖਾਸਤ ਦੇ ਦਿਓ, ਪਰੋਲ ਲੈ ਲਓ। ਬਾਦਲ ਸਾਹਿਬ ਨੇ ਨਹੀਂ, ਮੈਂ ਨਹੀਂ ਦਰਖਾਸਤ ਦਿੰਦਾ। ਅਕਾਲੀ ਦਲ ਦੀ ਸੋਚ ਅਸੀਂ ਜ਼ਮਾਨਤ ਮੰਗੀ ਨਹੀਂ ਕਿਤੇ, ਭਾਵੇਂ ਦਸ ਸਾਲ ਰੱਖੋ। ਤਾਈਓ ਆਪਾਂ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ ਆ। ਆਪਣੀ ਕੌਮ ਸ਼ਹੀਦਾਂ ਦੀ ਕੌਮ ਕਿਹਾ ਜਾਂਦਾ, ਪਾਰਟੀ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦਾ ਜਾਂਦਾ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਕੌਮ ਦੀ ਪਾਰਟੀ ਹੈ। ਆ ਨਾ ਡਰਨ ਵਾਲੀ ਹੈ, ਨਾ ਜ਼ੁਲਮ ਸਹਿਣ ਵਾਲੀ ਹੈ। ਇਸ ਕਰਕੇ ਭਾਵੇਂ ਸਾਨੂੰ ਕਹਿ ਦੇਣ ਦਸ ਸਾਲ ਜਾਣਾ ਪੈ ਜਾਏ, ਅਸੀਂ ਨਹੀਂ ਮਿੰਨਤਾਂ ਕਰਾਂਗੇ, ਨਹੀਂ ਸਾਨੂੰ ਛੱਡ ਦਿਓ, ਸਾਡੇ ਕੁਛ ਕਰੋ। ਆਹ ਫਰਕ ਹੈ।
ਤਾਈਓ ਮੈਂ ਕਿਹਾ ਆਹ ਸੋਚ ਹੈ, ਇੱਕ ਸਾਲ ਚ ਹੁਣ ਦੇਖੋ ਪੰਜ
ਪਚਵੰਜਾ ਸਾਲ ਸਾਨੂੰ ਹੋ ਗਏ ਬਾਦਲ ਸਾਹਿਬ ਦੇ ਨਾਲ।
ਹਾਂ ਦੇਖੋ, ਪਚਵੰਜਾ ਪੰਜਾਹ ਸਾਲ, ਵੀਹ ਵੀਹ ਸਾਲ, ਚਾਲੀ ਚਾਲੀ ਸਾਲ। ਇਸ ਕਰਕੇ ਮੈਂ ਬੇਨਤੀ ਕਰਨਾ, ਜੇ ਆਪਣੀ ਕੌਮ ਦੀ ਫੌਜ ਨੂੰ ਤੁਸੀਂ ਕਮਜ਼ੋਰ ਕਰਤਾ ਹੈ, ਮਗਰ ਤਾਕਤਾਂ ਉਹ ਲੱਗੀਆਂ, ਏਜੰਸੀਆਂ ਲੱਗੀਆਂ ਜਿਹੜੀ ਤੁਹਾਡੀ ਕੌਮ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ, ਤੁਹਾਡੀ ਕੌਮ ਦੀ ਜਥੇਬੰਦੀ ਨੂੰ, ਤੁਹਾਡੀ ਕੌਮ ਦੀ ਫੌਜ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ। ਇਸ ਕਰਕੇ ਪਛਾਣੀ ਹਲੇ ਵੀ ਪਛਾਣੀ ਹੈ। ਬਹੁਤ ਇਹੋ ਜਿਹੇ ਲੋਕ ਲੱਗਣਗੇ, ਸ਼ਕਲਾਂ ਨੂੰ ਐ ਲੱਗਣਗੇ ਪਤਾ ਨਹੀਂ ਆ ਕਿੱਡਾ ਵੱਡਾ ਪੰਥਕ ਹੈ, ਪਰ ਪੰਥਕ ਨਹੀਂ, ਪਿੱਛੇ ਉਹਦੇ ਮਗਰ ਸ਼ੈਤਾਨ ਮਗਰ ਲੱਗੇ ਜਿਹੜੇ ਆਪਣੀ ਨੂੰ ਤੋੜ ਫੜ ਕੇ। ਤੁਹਾਨੂੰ ਪਤਾ ਹੈ, ਆ ਦਿੱਲੀ ਵਾਲੀ ਪਾਰਟੀ ਨੂੰ ਪਤਾ ਹੈ ਕਿ ਆਪਣੀ ਤਾਕਤ, ਆਪਣੀ ਏਕਤਾ, ਆਪਣੀ ਤਾਕਤ ਆਪਣੀ ਪਾਰਟੀ ਹੈ, ਆਪਣੀ ਤਾਕਤ ਸ਼੍ਰੀ ਅਕਾਲ ਤਖਤ ਸਾਹਿਬ ਦੀ। ਦੇਖੋ, ਇਹਨਾਂ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਤੇ ਜਿਹੋ ਜਿਹਾ ਮਾਹੌਲ ਬਣਿਆ, ਮੈਂ ਤੁਹਾਨੂੰ ਅੱਜ ਦੱਸਾਂ, ਫੌਜ ਇਕੱਲੀ ਲੜ ਰਹੀ ਹੈ ਤੁਹਾਡੀ। ਸਾਡੇ ਵਾਸਤੇ ਬੜਾ ਸੌਖਾ ਸੀ, ਕਹਿੰਦੇ ਸੀ ਵੀ ਕੋਈ ਕਹਿੰਦਾ ਸੀ ਬੀਜੇਪੀ ਨਾਲ ਸਮਝੌਤਾ ਕਰ ਲਓ, ਬੜਾ ਸੌਖਾ ਸੀ ਕਿ ਦਸ ਗਿਆਰਾਂ ਤਾਂ ਨਹੀਂ ਆ ਜਾਂਦੀਆਂ। ਮੈਂ ਕਹਿੰਦਾ ਮੈਨੂੰ ਭਾਵੇਂ ਇੱਕ ਨਾ ਆਏ, ਪਰ ਕੌਮ ਦੀ ਪ੍ਰਸਟੀਜ, ਖਾਲਸਾ ਪੰਥ ਦੀ ਪ੍ਰਸਟੀਜ ਤੇ ਪਾਰਟੀ ਦੀ ਪ੍ਰਸਟੀਜ ਤੇ ਮੈਂ ਕੰਪਰੋਮਾਈਜ਼ ਨਹੀਂ ਕਰਦਾ। ਭਾਵੇਂ ਸਾਨੂੰ ਆਪਣੇ ਸਤਾਈ ਚ ਵੀ ਨਾ ਆਏ, ਪਰ ਆਪਾਂ ਅਸੂਲਾਂ ਦੇ ਪਿੱਛੇ ਨਹੀਂ ਹਟ ਸਕਦੇ। ਮੈਂ ਕਿਹਾ ਅਸੂਲਾਂ ਦੇ ਪਿੱਛੇ ਨਹੀਂ ਹਟ ਸਕਦੇ। ਬਾਦਲ ਸਾਹਿਬ ਇੰਨੇ ਸਾਲ ਜੇਲ੍ਹ ਜਾਣ ਦੀ ਲੋੜ ਨਹੀਂ। ਜੇ ਅਸੀਂ ਸਮਝੌਤੇ ਕਰਦੇ ਰਹਿੰਦੇ ਤਾਂ ਮੁੱਖ ਮੰਤਰੀ ਕਿਵੇਂ ਕਦੋਂ ਦੇ ਬਣੇ ਰਹਿੰਦੇ? ਮੁੱਖ ਮੰਤਰੀ ਬਣੇ ਰਹਿੰਦੇ, ਜੇਲ੍ਹਾਂ ਜਾਣ ਦੀ ਲੋੜ ਹੀ ਨਹੀਂ।
ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ ਹੈ ਜੀ, ਕਹਿੰਦਾ ਸਤਾਈ ਚ ਅਕਾਲੀ ਪਾਰਟੀ ਆਏਗੀ।
ਬੋਲੇ ਸੋ ਨਿਹਾਲ। ਅੱਜ ਸ਼ਾਮਲ ਹੋ ਗਏ ਜੀ ਪ੍ਰਧਾਨ ਜੀ ਤੁਹਾਡੇ ਨਾਲ।
ਹਾਂਜੀ, ਤੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ, ਆ ਲੜਾਈ ਤੁਹਾਡੀ ਹੈ, ਕੌਮ ਦੀ, ਪੰਜਾਬੀਆਂ ਦੀ ਲੜਾਈ ਹੈ। ਇੱਕ ਪਾਸੇ ਤੁਸੀਂ ਹੋ, ਇੱਕ ਪਾਸੇ ਕਿਸਾਨ, ਗਰੀਬ, ਮਜ਼ਦੂਰ ਪੰਜਾਬੀ ਹੈ, ਦੂਜੇ ਪਾਸੇ ਦਿੱਲੀ ਵਾਲੇ ਹੁਕਮਰਾਨ ਹੈ। ਭਜਾ ਦਿਓ ਉਹਨਾਂ ਨੂੰ, ਵੋਟਾਂ ਪਾ ਕੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦ ਕਰੂੰ ਬਾਕੀ ਵੀ ਜਿਹੜੇ ਬੀਸੀ ਵਿੰਗ ਦੇ ਪ੍ਰਧਾਨ ਸਾਹਿਬ ਜਤਿੰਦਰ ਰੌਮੀ ਜੀ ਆਏ ਆ, ਸੈਣੀ ਬਰਾਦਰੀ ਦੇ ਪ੍ਰਧਾਨ ਸਾਹਿਬ ਜੈਲਦਾਰ ਸਾਹਿਬ ਆਏ ਆ, ਜਾਂ ਬਾਕੀ ਵੀ ਜਿਨ੍ਹਾਂ ਦਾ ਨਾਮ ਲੈਣ ਤੋਂ ਰਹਿ ਗਿਆ, ਕੰਗ ਸਾਹਿਬ ਹੈ, ਯੂਥ ਅਕਾਲੀ ਦਲ ਦੇ ਪ੍ਰਧਾਨ।
ਦੇਖੋ, ਅੱਜ ਅਸੀਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਕਹਿ ਸਕਦਾ ਕਿ ਘਰ ਵਾਪਸੀ ਕਰਕੇ ਮਨ ਨੂੰ ਬੜਾ ਸਕੂਨ ਮਿਲ ਰਿਹਾ, ਕਿਉਂਕਿ ਸਾਡੀ ਖੂਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੈ ਔਰ ਅਸੀਂ ਕਦੇ ਵੀ ਚਾਹੇ ਕੋਈ ਕਾਰਨ ਬਣਿਆ, ਜਿਸ ਤਰ੍ਹਾਂ ਵੀ ਹਾਲਾਤ ਸਮੇਂ ਦਰ ਸਮੇਂ ਬਣੇ, ਚਾਹੇ ਅਸੀਂ ਪਾਰਟੀ ਤੋਂ ਵੱਖਰੇ ਹੋਏ, ਪਰ ਅਕਾਲੀ ਦਲ ਪ੍ਰਤੀ ਵਫਾਦਾਰੀ ਹਮੇਸ਼ਾ ਸਾਡੇ ਮਨ ਦੇ ਵਿੱਚ ਰਹੀ ਹੈ। ਔਰ ਅੱਜ ਮੈਂ ਕਹਿ ਸਕਦਾ ਕਿ ਅੱਜ ਪਾਰਟੀ ਦੇ ਵਿੱਚ ਆਉਣ ਨਾਲ ਸਾਡੇ ਮਨ ਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਆਪਣੇ ਪਰਿਵਾਰ ਦੇ ਵਿੱਚ ਆਏ ਹਾਂ, ਕਿਉਂਕਿ ਅਸੀਂ ਮਹਿਸੂਸ ਵੀ ਕੀਤਾ, ਜਿਸ ਤਰ੍ਹਾਂ ਬਰਾੜ ਸਾਹਿਬ ਇੱਥੇ ਖੜ੍ਹੇ ਨੇ, ਹਲਕੇ ਦੇ ਇੰਚਾਰਜ ਨੇ, ਬਰਾੜ ਸਾਹਿਬ ਨਾਲ ਬਹੁਤ ਵਾਰੀ ਸਾਡੀ ਗੱਲਬਾਤ ਹੋਈ, ਇਹਨਾਂ ਨੇ ਵੀ ਹਮੇਸ਼ਾ ਕਿਹਾ, ਸ਼ਰਮਾ ਜੀ ਨਾਲ ਵੀ ਗੱਲਬਾਤ ਹੋਈ ਔਰ ਅੱਜ ਸਾਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ, ਇਲੈਕਸ਼ਨ ਦੇ ਸਮੇਂ ਦੇ ਵਿੱਚ ਪਾਰਟੀ ਦੇ ਲਈ ਜਿੰਨੀ ਕੁ ਵੀ ਹੋ ਸਕਦੀ ਹੈ ਸੰਭਵ, ਅਸੀਂ ਕੋਸ਼ਿਸ਼ ਕਰਕੇ ਵੋਟਾਂ ਪਵਾ ਕੇ ਪਾਰਟੀ ਪ੍ਰਤੀ ਇਹ ਸਮਝਾਂ ਕਿ ਅਸੀਂ ਵਫਾਦਾਰੀ ਜੋ ਹੈ ਆਪਣੀ ਉਹ ਜ਼ਾਹਰ ਕੀਤੀ ਹੈ। ਸੋ ਮੈਂ ਸਾਰੇ ਰਾਜਪੁਰਾ ਵਾਸੀਆਂ ਨੂੰ, ਘਨੌਰ ਵਾਸੀਆਂ ਨੂੰ ਔਰ ਜ਼ਿਲ੍ਹਾ ਪਟਿਆਲਾ, ਜਿੱਥੇ ਤੱਕ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੇਰੀ ਆਵਾਜ਼ ਜਾ ਰਹੀ ਹੈ, ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਪੰਜਾਬ ਦਾ ਭਲਾ ਇਸੇ ਵਿੱਚ ਹੈ ਕਿ ਖੇਤਰੀ ਪਾਰਟੀ ਨੂੰ ਆਪਾਂ ਵੋਟਾਂ ਪਾਈਏ। ਪੰਜਾਬ ਦਾ ਭਲਾ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦਾ ਹੈ। ਤੁਸੀਂ ਸਾਰਾ ਕੁਝ ਕਰਕੇ ਵੇਖ ਲਿਆ, ਪੰਜਾਬ ਦੇ ਵਿਕਾਸ ਵੱਲ ਚਾਹੇ ਨਿਗਾਹ ਮਾਰ ਕੇ ਦੇਖ ਲਓ, ਕਿਸੇ ਤਰ੍ਹਾਂ ਵੀ ਦੇਖ ਲਓ, ਦੂਸਰੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ, ਪੰਜਾਬ ਦੇ ਵਿੱਚ ਹੋਰ ਗੱਲ ਕਰਦੇ ਨੇ, ਹਰਿਆਣੇ ਦੇ ਵਿੱਚ ਹੋਰ, ਦੂਸਰੇ ਸੂਬਿਆਂ ਦੇ ਵਿੱਚ ਹੋਰ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਅੱਜ ਆ ਕੇ ਬਹੁਤ ਮਨ ਨੂੰ ਸਕੂਨ ਮਿਲ ਰਿਹਾ, ਖੁਸ਼ੀ ਹੋ ਰਹੀ ਹੈ।
ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਮੇਰੇ ਵੱਡੇ ਭਰਾ ਸਾਹਿਬ ਸੁਰਜੀਤ ਸਿੰਘ ਗੜੀ ਸਾਹਿਬ, ਜਿਹੜੇ ਕਿ ਐਸਜੀਪੀਸੀ ਦੇ ਐਗਜ਼ੈਕਟਿਵ ਮੈਂਬਰ ਬੜਾ ਲੰਮਾ ਸਮਾਂ ਰਹੇ ਆ, ਬੜੀ ਦੇਰ ਤੋਂ ਐਸਜੀਪੀਸੀ ਦੇ ਮੈਂਬਰ ਹੈ ਔਰ ਖਾਸ ਕਰਕੇ ਸਾਡੇ ਰਾਜਪੂਤ ਭਾਈਚਾਰੇ ਦੇ, ਇਕੱਲੇ ਇਸ ਇਲਾਕੇ ਦੇ ਨਹੀਂ, ਪੰਜਾਬ ਦੇ ਇਹ ਆਗੂ ਨੇ। ਇਹਨਾਂ ਦੇ ਪਾਰਟੀ 'ਚ ਘਰ ਵਾਪਸੀ ਕਰਨ ਤੇ ਮੈਂ ਜਿੱਥੇ ਜੀ ਆਇਆਂ ਕਹਿਣਾ, ਉੱਥੇ ਮੈਂ ਧੰਨਵਾਦ ਵੀ ਕਰਦਾ ਤੇ ਉਮੀਦ ਕਰਦਾ ਕਿ ਪਾਰਟੀ ਨੂੰ ਅੱਜ ਬਹੁਤ ਵੱਡਾ ਬਲ ਮਿਲਿਆ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਜਦੋਂ ਕਿਤੇ ਵੀ ਕਿਤੇ ਦੁੱਖ ਸੁੱਖ ਤੇ ਇਕੱਠੇ ਹੁੰਦੇ ਸੀ, ਕਿ ਇੱਥੋਂ ਤੱਕ ਮੈਂ ਘਰ ਆ ਕੇ ਵੀ ਇੱਕ ਦੋ ਵਾਰੀ ਜਦੋਂ ਮਿਲਿਆ ਤੇ ਮੈਂ ਹਮੇਸ਼ਾ ਇਹੀ ਬੇਨਤੀ ਕੀਤੀ ਇਹਨਾਂ ਨੂੰ ਕਿ ਆਪਾਂ ਪਾਰਟੀ ਜਿਹੜੀ ਆਪਣੀ ਮਾਂ ਪਾਰਟੀ ਹੈ, ਉਹਨੂੰ ਤਕੜਾ ਕਰਨ ਦੇ ਵਿੱਚ ਸਾਰੇ ਜ਼ੋਰ ਲਾਈਏ ਔਰ ਸਾਰੇ ਸਹਾਈ ਹੋਈਏ। ਉਹਨਾਂ ਨੇ ਇਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪ ਤੇ ਸਮੁੱਚੇ ਸਾਥੀ, ਮੈਂ ਦੇਖ ਰਿਹਾ ਕਿ ਜਿੰਨੇ ਵੀ ਇਸ ਰਾਜਪੁਰਾ ਹਲਕੇ ਦੇ ਹੋਣ, ਘਨੌਰ ਦੇ ਹੋਣ ਜਾਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਜਿੱਥੇ ਕਿਤੇ ਵੀ ਸਾਰੇ ਸਾਥੀ ਹੈ, ਉਹ ਸਾਰੇ ਹਾਜ਼ਰ ਨੇ। ਇਹਨਾਂ ਸਾਰਿਆਂ ਦੇ ਆਉਣ ਨਾਲ ਸ਼੍ਰੀ ਐਨ ਕੇ ਸ਼ਰਮਾ ਜੀ ਦਾ ਜਿਹੜਾ ਅਗਲਾ ਰਸਤਾ ਹੈ, ਉਹ ਇਸ ਇਲਾਕੇ ਦੇ ਵਿੱਚੋਂ ਹੋਰ ਸੌਖਾ ਹੋਇਆ ਔਰ ਪੰਜਾਬ ਦੇ ਲੋਕਾਂ ਨੇ ਜਿਸ ਤਰ੍ਹਾਂ ਮਨ ਬਣਾਇਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਕੇ ਲੋਕ ਸਭਾ ਦੇ ਵਿੱਚ ਜਿਹੜੇ ਤੇਰਾਂ ਦੇ ਤੇਰਾਂ ਐਮਪੀ ਭੇਜਣੇ ਆ, ਇਹਦੇ ਲਈ ਉਮੀਦ ਕਰਦੇ ਹਾਂ ਕਿ ਚੌਵੀ ਦੇ ਵਿੱਚ ਰਿਜ਼ਲਟ ਜਿਹੜੇ ਆ ਉਹ ਬਹੁਤ ਬਿਹਤਰ ਹੋਣਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਪਿਛਲੇ ਦਸ ਸਾਲ ਦਾ ਜਿਹੜਾ ਕੰਮ ਕਰਨ ਦਾ ਇਤਿਹਾਸ ਹੈਗਾ, ਉਹ ਬਿਲਕੁਲ ਸਾਹਮਣੇ ਹੈ ਔਰ ਪਿਛਲੇ ਸੱਤ ਸਾਲਾਂ ਦੇ ਵਿੱਚ ਭਾਵੇਂ ਕਾਂਗਰਸ ਪਾਰਟੀ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਉਹਦਾ ਕੰਮ ਕੀਤਾ ਜਿਹੜਾ ਹੈਗਾ ਉਹ ਵੀ ਸਾਹਮਣੇ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮ ਜਿਹੜੇ ਆ ਇਹਨਾਂ ਸੱਤਾਂ ਸਾਲਾਂ ਤੇ ਬਹੁਤ ਭਾਰੀ ਪੈ ਰਹੇ। ਇਸ ਕਰਕੇ ਅੱਜ ਲੋਕ ਪੰਜਾਬ ਪੰਜਾਬ ਦੇ ਲੋਕਾਂ ਦੀ ਜ਼ੁਬਾਨ ਤੇ ਹੈ ਕਿ ਇਸ ਇਹਨਾਂ ਸਾਰਿਆਂ ਨਾਲੋਂ ਅਕਾਲੀ ਚੰਗੇ ਹੈ ਔਰ ਮੈਨੂੰ ਪੂਰਨ ਆਸ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਐਮਪੀ ਜਿੱਤ ਪ੍ਰਾਪਤ ਕਰਨਗੇ।